ਹਰ ਜੁਗ ਜੁਗ ਭਗਤੇ ਪਾਇਆ ਤੇ ਰਤ ਗਤਾਇਆ ਨਰਜੇ ਹਰਨਾਕਸ਼ ਸੋ ਸਲੋਕ ਮਹੱਲਾ ਪਹਿਲਾ ਦੁਖਦਾਰ ਉਸਕੋ ਰੋਗ ਪਿਆ ਜਾ ਸੁਖਤਾਬ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਗਾਤਾ ਅਸਲ ਕਲਾ ਕਰਪੂ ਰਹਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜੀ ਕੀਆਂ ਬਾਤਾਂ ਜੋ ਕੁਝ ਕਰਨਾ ਸੁਦਰ ਰਹਿਆ ਸੁਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰ ਸਾਰ ਸੁਦਰ ਤੇਰਾ ਤੇਹਾ ਸੁ ਕਰ ਤੇਹਾ ਜਿਸ ਬੈ ਸਰਬ ਸੁਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕਿਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਧ ਨੂੰ ਪਵਣ ਪਣੀ ਬੈਸੰਤਰ ਗਾਵੇ ਰੰਗ ਧਰਮ ਦੇ ਦਵਾਰੇ ਗਵਨ ਤੁਧ ਨੂੰ ਚੈਤਿ ਕੋ ਕਤਿ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਮਨ ਤੇਰੇ ਸਦਾ ਸੁvare ਗਵਨ ਤੁਧ ਨੂੰ ਸੁਨ ਬੈਠੇ ਦੇਵ ਤਿਆਰ ਕਰ ਲੈ ਗਾਵਨ ਤਦ ਨੂੰ ਸੇ ਦਸਮਤੀ ਅੰਦਰ ਗਾਵਨ ਤਦ ਨੂੰ ਸਾਧ ਵਿਚਾਰੇਗਾ ਗਾਵਨ ਤਦ ਨੂੰ ਜਤੀ ਸਤੀ ਸੰਤੋਖੀ ਗਾਵਨ ਤਦ ਨੂੰ ਵੀਰ ਕਰਾਰੇ ਗਾਵਨ ਤਦ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਲਾਲੇ ਗਾਵਨ ਤਦ ਨੂੰ ਮੋਹਣ ਆ ਮਨ ਮੋਹਣ ਸੁਰਗ ਮਾਛੇ ਵਾਲੇ ਗਾਵਨ ਤੁਧ ਨੂੰ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਨ ਤੁਧ ਨੂੰ ਜੋਧ ਮਹਾਬਸੂਰਾ ਗਾਵਨ ਤੁਧ ਨੂੰ ਖੰਡ ਚਾਰੇ ਗਾਵਨ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖ ਤੇ ਧਾਰੀ ਸਈ ਤੁਧ ਨੂੰ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਦਨੋਂ ਗਾਵੁਨ ਸੇ ਮੈਂ ਚਿਤ ਨਾ ਆਵ ਨਾਨਕ ਕਾ ਕੁਚਾਰੀ ਸੋਰੀ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਭੀ ਹੁਸੀ ਜਾਇ ਨਾ ਜਾਸੀਦ ਨਾ ਜੇਨ ਵਿਚਾਈ ਰੰਗੇ ਰੰਗੇ ਪੱਤੀ ਕਰ ਕਰ ਜਨਸੀ ਮਾਇਆ ਜਨ ਪਾਈ ਕਰ ਕਰ ਦੇਖੇ ਕੀਤਾ ਆਪਣਾ ਜਿਉ ਤਸਦੀ ਵਟਾਈ ਜੋ ਸੁਭਾਵੈ ਸੋਈ ਕਰਸੀ ਫਿਰ ਮੁਕਮਨ ਕਰਨਾ ਚਾਹੀ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਲ ਪਹਿਲਾ ਸੁਣ ਵਟ ਆਖੇ ਸਦ ਕੋ ਏ ਕੇ ਵਟ ਵਡਾ ਦੀ ਠਾਕੂ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸੁਪਾਏ ਵੱਡੇ ਮੇਰੇ ਸਾਹਿਬਾ ਗਹਿਰ ਗਾਂਦੀ ਗੁਣੀ ਗਹੀ ਰੰ ਕੋਈ ਨਾ ਜਾਣੇ ਤੇਰਾ ਕੀ ਤਕ ਕੀ ਵਡਚੀ ਰ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤੇਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆ ਸਦਾ ਫੁਰਖਾਂ ਕੀ ਆਵਦੇ ਆਇਆ ਤੁਦ ਵਿਣ ਸਦੀ ਕਿ ਨਾ ਪਾਇਆ ਕਰਮ ਮਿਲੈ ਨਹੀਂ ਥਾ ਤਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਦਾਰ ਜਿਸ ਤੂੰ ਦੇਹਤ ਸੈ ਕਿਆ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸ ਮਲਤ ਲਾ ਆਖਾਂ ਜੀਵਾਂ ਵਿਸਰੈ ਮਰ ਜਾਉ ਆਖਣ ਔਖਾ ਸਚ ਨਾਮ ਸਚ ਨਾਮ ਕੀ ਲਾਗੈ ਭੂਖ ਬਤ ਭੁਖੈ ਖਾਏ ਚਦੀਏ ਦੁਖ ਸੁਤ ਵਿਸਰੈ ਮੇਰੀ ਮਾਈ ਸਚਾ ਸਾਹਿਬ ਸਚ ਨਾਮ ਸਚ ਨਾਮ ਕੀ ਦਿਲ ਵਟਿਆਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਹੋਵੇ ਸੂਤ ਤੇਦਰ ਹੈ ਨਾ ਚੂਕੇ ਪੂਗ ਗੁਣ ਇਹ ਹੋਰ ਨਹੀਂ ਕੋਏ ਨਾ ਕੋ ਹੁਆ ਕਤੇਬੜ ਤੇਰੀ ਬਾਤ ਜਿੰਨ ਦਿਨ ਕਰਦ ਕੀ ਤੀਰਾ ਅਸਮ ਵਿਸਾਰ ਤੇ ਕਮ ਜਾਤ ਨਾਨਕ ਨਾਵੇ ਬਾਜਿਸ ਨਾਮ ਰਾਗ ਗੁਰਦਰੀ ਮਹੱਲਾ ਚੋਕਾ ਹਰ ਕੀ ਜਨ ਸਤਗੁਰ ਸਤਪੁਰਖ ਦਿਨਾ ਕਰੋ ਗੁਰਪਾਸ ਹਮ ਕੀ ਰੇ ਕਰਮ ਸਤਗੁਰ ਸਰਨਾਈ ਕਰਦੇ ਆ ਨਾਮ ਕਰਤਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਲਿੰਦ ਹਮਰੀ ਨਰਾਸ ਹਰ ਜਨ ਕੇ ਵਡ ਪਾਗ ਵਡੇ ਰੇ ਜਿਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮ ਮਿਲ ਲੱਟ ਤਸੈ ਨਿਰ ਸੰਗਤ ਗੁਣ ਪਰਗਾਸ ਜਿਨ ਹਰ ਹਰ ਆਦਿ ਸੁਨਾਮ ਨ ਪਾਇ ਇਹ ਪਾਗਹਿਣ ਜਮ ਤਾ ਤੂ ਸਤਿਗੁਰ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੈ ਤ੍ਰਿਗ ਜੀਵਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤਿਨ ਕੋ ਰਮस्तक ਲਿਖਿਆ ਲਿਖਾਸ ਤਨ ਤਨ ਸਤ ਸੰਗਤ ਸਾ ਆਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਈ ਤਾਂ ਕਰ ਜਿਤ ਅਗੇ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੈ ਸੋ ਦਰਿਆ ਗੁਰ ਪ੍ਰਸਾਦ ਪਰਮ ਮਤ ਪਾਇਆ ਸੁੱਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਹੋਏ ਨਕਿਸ ਕੀ ਦਰਿਆ ਸੇਰੇ ਸੇਰੇ ਤੇ ਕਿ ਸੁਬਾਹ ਹੈ ਠਾਕੁਰ ਕਾਹੇ ਮਨ ਕੋ ਕਰਿਆ ਕੂਟੇ ਉਡ ਆਵੇ ਸੈ ਕੋ ਸਾ ਇਸ ਪਾਛੇ ਬਚਰੇ ਛਰਿਆ ਜਿਨ ਕਵਣ ਖਿਲਾਵੇ ਕਵਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਾਗ ਨਿਧਾਨ ਦਸ ਅਸਤ ਸਿਧਾਨ ਠਾਕੁਰ ਕਰਤਲ ਤੇ ਰਿਆ ਜਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਉਰਿਆ ਰਾਗ ਅਸਾ ਮਹਲਾ 4 ਸੂਪੁਰਖ ਇੱਕ ਓਮਕਾਰ ਸਤਿਗੁਰ ਪਰਸਾਦ ਸੂਪੁਰਖ ਨਿਰੰਕੰਰ ਹਰਪੁਰਖ ਨਿਰੰਕੰਰ ਹਰ ਅਗਮ ਅਦਮ ਪਾਰ ਸਭ ਧਿਆਵੇ ਸਭ ਧਿਆਵੇ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਆਤਿਵ ਸੰਤੋ ਜੀ ਸਭ ਦੂਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟਕਟ ਅੰਦਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇਕ ਦਾਤੇ ਇਕ ਤੇ ਖਰਦੀ ਸਭ ਤੇਰੇ ਤੋਂ ਜੁਗ ਦਾਣਾ ਤੂੰ ਆਪੇ ਦਾਤਾ ਆਪੇ ਭੁਖਤਾ ਜੀ ਮੋਂ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕੀ ਆਗੁਣਿਆ ਕੋ बखान ਜੋ ਸੇਵ ਜੋ ਸੇਵ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰਿ ਧਿਆਵੈ ਹਰਿ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਈ ਜਨ ਹਰ ਧਿਆਈ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਰਾ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ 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 ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇ ਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਭੰਦਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹਤੁ ਜੀ ਹਰ ਅਨਤ ਅਨੇਕ ਅਨਤ ਕਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪੈ ਜਤੇ ਬੰਤਾ ਤੇਰੇ ਨਾਮ ਤੇਰੇ ਨਾਮ ਪੜੈ ਪੁਸਮਰਤ ਸਾਸਤ ਜੀ ਕਰ ਕਰਿਆ ਖੱਟ ਕਰਮ ਕਰੰਤਾ ਸੇ ਭਗਤ ਸੇ ਭਗਤ ਬਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਆਤਮਰਖ ਅਬਰੰ ਪਰ ਕਰਤਾ ਜੀ ਤੁਝੇ ਵੜਿਆਰ ਨ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੁਮ ਏਕੋ ਜੀ ਕੋ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭੁ ਪਾਈ ਜੀ ਤੁਧ ਆਪੇ ਸਿਰਜ ਸਭੁ ਨਾ ਨਿਕ ਗੁਣ ਦਾ ਵਹਿ ਕਰਤੇ ਕੇ ਜੀ ਜੋ ਸਭ ਸੈ ਤਜਣੋਈ ਅਸਮਲ ਚੌਖਾ ਤੂੰ ਕਰਤਾ ਸਚਿਆਰ ਮਹੰਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਆ ਜਿਸ ਨੂੰ ਕਿਰਪਾ ਕਰੈ ਤਿਨ ਨਾਮ ਅਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇਆ ਸੁਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਵੋ ਸਭ ਤੁਝ ਹੀ ਮਾਹੈ ਤਦ ਦਿਨ ਤੂਜਾ ਆ ਸੰਜੋਗੀ ਮੇਰ ਜਿਸਮੋਂ ਤੂੰ ਜਾਣਾ ਹੈ ਸੂਹੀਦਨ ਜਾਣੈ ਹਰ ਗੁਣ ਸਦਹੀ ਆਖ ਬਖਾਣਾ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀ ਆਸਾ ਬਿਨ ਦੂਜਾ ਗੁਰ ਨ ਕੋਈ ਓੰਕਾਰ ਕਰ ਵੇਖੈ ਦਨ ਸੋਈ ਦਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪੈਲੇ ਨਵਾਸਾ ਪਾਣੀ ਪਕਤ ਨਹੀਂ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਮੰਦੇ ਕਉ ਤਹਿ ਡੂਬੇਲੇ ਮਨ ਇੱਕ ਨਚੀਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੰਝਤੀ ਸਤੀ ਨਹੀਂ ਪੜਿਆ ਮੁਖ ਮੁਕਤਾ ਜਨਮ ਪਿਆਰੇ ਪ੍ਰਨਰਤਨ ਨਾਨਕ ਤਿਨ ਕੀ ਸਰਨਾ ਜਿਨ ਤੂੰ ਨਾਹੀ ਵਿਸਰਿਆ ਅਸਮੱਲ ਪੰਜਵਾਂ ਪਾਈ ਪ੍ਰਾਪਤ ਮਾਨੁਕ ਦੇ ਹੁਰੀਆ ਗੋਬਿੰਦ ਮਿਲਣਤੀ ਬਰੀਆ ਅਵਰ ਕਾਜ ਤਿਰਖ ਤੈ ਨ ਕਾਮਿਲ ਸਾਧ ਸੰਗਤਿ ਭਦ ਕੇਵਲ ਨਾਮ ਸੰਗਾਮਲਾ ਪਵ ਚਲ ਤਰਨ ਕੈ ਜਨਮ ਕਥਾ ਗਾਤ ਜਿੰਦ ਮਾਇਆ ਕੈ ਜਪ ਤਪ ਸੰਜਮ ਤਰਨ ਨਕ ਮਾਇਆ ਸੇਵ ਸਾਧਨਾ ਜਾਨਾ ਹਰ ਰਾਇ ਕਹਉ ਨਾਨਕ ਹਮ ਦੇਖੀ ਰਖੂ ਸਰਮਾ ਇਕ ਓੰਕਾਰ ਸਿਰਵਾਜ ਗੁਰਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬਿਓ ਬਾਤ ਦੇ ਦੀ ਚੋਕੀ ਹਮਨੀ ਕਰੋ ਹਾਥ ਦੇ ਰਖਾ ਸੂਰਣ ਹੋਏ ਚਿੱਤ ਕੀ ਇਛਾ ਤਉ ਚਰਨਨ ਨਮਨ ਦੇ ਦੁਸ਼ਟ ਸਬੈ ਤੁਮਕਾ ਬੋ ਆਪੋ ਹਾਥ ਦੇ ਮੋਹਿ ਬਚਾਓ ਸਖੀ ਬਸੈ ਮੋਰ ਪਰਵਾਰਾ ਸੇ ਉਤ ਸਿਖ ਸਬੈ ਕਰਤਾਰਾ ਮੋਰ ਛਾਨਿਤ ਕਰ ਤੈ ਕਰੀਐ ਸਭ ਕੈਰਣ ਕੋ ਆਜ ਸੁਗਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਤ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇ ਉਤ ਸਿਖ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰੇ ਹੱਥ ਦੇ ਮੁਝੇ ਉਭਰੀ ਐ ਮਰਣ ਕਾਲ ਕਾ ਤ੍ਰਾਸ ਨਿਵਰੀ ਐ ਹੂ ਜੋ ਸਦਾ ਹਮਾਰੀ ਪਛਾ ਸਰੀ ਅਸਤ ਤੂ ਜੋ ਕਰਿਓ ਰਖਾ ਰਖ ਲਿਓ ਮੁਹਰਾ ਕਨਹਾਰੀ ਸਾਹਿਬ ਸੰਤ ਸਹਾਇ ਕੀ ਆਰੀ ਦੀਨ ਕਸ ਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸਿਭ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖੀ ਓ ਬੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਦਚਨ ਉਪਜਾਇਓ ਹਾਦ ਅੰਤ ਇਕ ਅਵਤਾਰਾ ਸੋਈ ਸਮੁਧਿਓ ਹਮਾਰਾ ਨਮਸ਼ਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾਤਿ ਆਪ ਸਵਾਰੇ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਨਨ ਕੋ ਬਲ ਨੂੰ ਬਧਕੀ ਕਟਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਵਿਚਾਰਕ ਚੀਟੀ ਸਭੁ ਫਰਿ ਕਰਿ ਕਿਰਪਾ ਦਇਸ਼ਟ ਕਰਹੁ ਆਸਨ ਤਨੰਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੀ ਸੁਖੀ ਇਕ ਇਕ ਕੀ ਤੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਗੁ ਬੁਧ ਕਰ ਕਰਾ ਕਰਤਾ ਰਾਜਾ ਤਰਤ ਤਬਿ ਤੇ ਅਪਾਰੰਤ ਜਬਾ ਕਰਤ ਕਰ ਸਹੁ ਕਬਹੁ ਤੁਮੈ ਮਿਲਤਿ ਤੇ ਤਰ ਸਭੁ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਵਿਚਾਰੈ ਤੂੰ ਸਭ ਹੀ ਤੇ ਰਹਿ ਜਨ ਰਾਲਮ ਜਾਣਦ ਭੇਦ ਭੇਦ ਹਰਿਆ ਰੰਕਾਲ ਨਿਰਪਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰ ਭੇਦਾ ਦਾ ਕੋ ਭੇਵ ਨ ਪਾਪ ਭੇਦਾ ਤਾਂ ਕੋ ਕਰਪਾ ਹਨ ਅਨਮਾਨ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨ ਨਹਿ ਆਪ ਆਪਣੀ ਬੁਧ ਹੈ ਜੀਤੀ ਪਰਮਤੈ ਤੈਨ ਤੁਇ ਤੇਤੀ ਤੁਮਰਾ ਲਖਾਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਥਮ ਸੰਸਾਰ ਇਕ ਰੂਪ ਅਨੁਕਸ ਰੂਪ ਅਰੰਕ ਭਿਉ ਰਾਵ ਤੈ ਕੂਪਾ ਅੰਡਜ ਜੀ ਰਚ ਸੀਤ ਜਕੀਨੀ ਉਤ ਪੁਚ ਖਾਨ ਬਹੁਰ ਰਦੀ ਤੁਮ ਰਾਜ ਹੈ ਬੇਟਕ ਉਸ ਮਟਪਉ ਸੰਕਰ ਇਕਠਾ ਸਗਲੀ ਸ੍ਰਿਸ਼ਟ ਦਿਖਾਇ ਚੰਪਵ ਆਦਿ ਜਗਤ ਸਰੂਪ ਸੇਮ ਭਵ ਅਗ ਰਖਾ ਮੇਰੀ ਤੁਮ ਕਰੋ ਸਿਖ ਬਾਰਿ ਸਿਖ ਸੰਗ ਕਰੋ ਦੁਸ਼ਟ ਜਿਤੇ ਉਟਵਾ ਤਨ ਤੁਪਾਕਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਜ ਤਮ ਸਰ ਪਰ ^{(1)} ਤਿਨ ਕੈ ਦੁਸ਼ਟ ਤਕਤ ਹੋਇ ਮਰੈ ਗੁਰਖ ਜਵਨ ਪਦ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਤਾਰੈ ਜੋ ਗਲ ਕੋ ਇਕ ਬਾਰ ਧਿਆਏ ਹੈ ਤਾਂ ਕਿ ਕਾਲਿਕ ਕਸਈ ਹੈ ਬੱਛਾ ਹੋਏ ਤਾਂ ਸਭ ਕਾਲ ਦੁਸ਼ਤ ਅਰਿਸ਼ਤ ਅਲੈਤ ਕਾਲਾ ਕਿਰਪਾ ਦਿਸ਼ਤ ਤਨ ਤਾਹੀ ਨੇ ਹਰ ਮੂ ਤਾਂ ਕਿ ਤਾਪਤ ਨਸ ਨੂੰ ਹਰੋ ਰਿਤ ਸਿਧ ਘਰ ਨੂੰ ਸਭ ਦੂਰੀ ਦੁਸ਼ਤ ਛਾ ਛੈ ਸਕੇ ਨਹੀਂ ਇਕ ਬਾਰ ਜਨ ਤੁਮੈ ਸੰਬਾਰਾ ਕਾਲ ਫਾਸ ਦਿੱਤਾ ਹੈ ਇਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਦ ਦੁਸ਼ਤ ਸਰਤਿ ਤਿਹਾਰੀ ਆਪ ਹਾਥ ਦੇ ਕੋ ਬਾਣ ਸਰਪ ਟੋਰ ਮੋਹੂ ਸਹਾਈ ਕੁਸਟ ਦੋਖ ਤੇ ਲਹਿੂ ਬਚਾਈ ਸੁਬਿਆ ਕਹੇ ਗਏ ਜਬ ਤੇ ਨੰਬਰੇ ਤਬ ਤੇ ਕੋ ਆਕਰ ਨਹੀਂ ਆਂਦੀਆਂ ਰਾਮ ਰਹੀਮ ਪੁਰਾਨ ਤੁराण ਅਨੇਕ ਕਹਿ ਸਾਸਤਰ ਬੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣੈ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈ ਨ ਕਿਉ ਸਭ ਤੁਰੇ ਵਖਾਨਿਓ ਦੋਹਰਾ ਸਗਲ ਦਵਾਰ ਪੁਛਾਟ ਕੈ ਗਿਉ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਅਨੰਦ ਸਤਿ ਗੁਰੂ ਆਨੰਦ ਧਿਆ ਮੇਰੀ ਮਾਏ ਸਤਿ ਗੁਰੂ ਮੈਂ ਪਾਇਆ ਸਤਿ ਗੁਰੂ ਤੋਂ ਪਾਇਆ ਸਹਿਜ ਸੀਤੀ ਮਨਵਟੀਆਂ ਵਾਰਦਾਨ ਰਾਗ ਰਤਨ ਪਰਵਾਰ ਪਰੀਆਂ ਸ਼ਫਤ ਗਾ ਬਣਿਆ ਸ਼ਬਦੋ ਤ ਗਾਓ ਹਰੀ ਕੇ ਰਾਮਨ ਜਨੇ ਵਸਾਇ ਕਹਿਨਾ ਦਾ ਦੂਰ ਨਾਮ ਲੈ ਹਰ ਨਾਮ ਰਖ ਮਨ ਮੇਰੇ ਰੂਪ ਸਾਫ ਸਾਰਨਾ ਅੰਗੀਕਾਰੋ ਕਰ ਤੇਰਾ ਕਰਿ ਸੁਫ ਸਵਾਰ ਸੁਬਨਾਦਲਾ ਸੁਨਰਗ ਸੁਆਮੀ ਸੋ ਫਿ ਮਨੋ ਕੁਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੂਪ ਘਰਨਾ ਤੇ ਸਾਚੇ ਸਾਹਿਬਾ ਕਿਆ ਨਹੀਂ ਕਰਤੀ ਸਬਦ ਚ ਹੈ ਜਿਸ ਦੇ ਸੁਫਾਰ ਸਦਾ ਸਿਫਤ ਸਲਾਹਤ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸੱਚਾ ਨਾਮ ਅਧਾਰ ਤੂੰ ਸੱਚਾ ਨਾਮ ਅਧਾਰ ਲਾਜੁ ਤੁਖਾ ਸਭ ਦਵਾ ਦਰਸਾਤ ਸੁਖਮਨ ਆਇ ਵਸਿਆ ਜਨ ਇਛਾ ਸਭ ਪੂਰਾਈਆ ਸਦਾ ਕੁਰਬਾਨਿ ਕੀਤਾ ਗੁਰ ਵੇਟੋ ਜਿਸ ਦੀ ਆਏ ਵਡਿਆਈਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸਾਚਾ ਨਾਮ ਮੇਰਾ ਆਕਾਰੁ ਵਾਜੇ ਪੰਥ ਸ਼ਬਦਿਤ ਕਰਤਾ ਸਪਾਗੈ ਕਰਿ ਸਪਲ ਦੇ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤ ਤੁਧ ਵਾਸ ਕੀਤੇ ਕਾਲ ਕੰਠ ਮਾਰਿਆ ਤੁਰ ਕਰਨ ਪਾਇਆ ਤਿਸ ਜਨ ਕੋ ਸੇ ਨਾਮ ਹਰ ਕੈ ਲਾਗੀ ਕਹੈ ਨਾਨਕ ਤਸ ਕੋ ਹੋਆ ਤਿਤ ਕਰ ਅਨਹਦ ਬਾਜ ਜੀ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇਆ ਤੇਰੇ ਸਗਲ ਗਿਸੋਇ ਧੂਖ ਰੋਗ ਸੰਤਾਪ ਉਤਰੇ ਸੋਣੀ ਸਚੀ ਬਾਣੀ ਸੰਤ ਸਾਜਨ ਭਏ ਸਰਸੇ ਵੇ ਗੁਰ ਤੇ ਜਾਣੀ ਸੁਦੇ ਤੁਲਿਤ ਕਹਤੇ ਪਵਿਤ ਸਤ ਗੁਰ ਰਹਾ ਭਰਪੂਰੇ تنਬੰਦ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਰੇ ਨਾਮਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤੂ ਪਈਓ ਸਤ ਸੰਤੋ ਕੁ ਵਿਚਾਰੋ ठाकुर का पयो जस का सबसे आधार जे, जे को खवे जे को पुंच दिस का होवे आधार ए वास्त तजी नह जाई नित नख रख उभारो तव संसार चरण लग तरिए सब मान ਕੰਤਿਵਾ ਤੇਰਾ ਕੀਤਾ ਜਤੁ ਨਹੀਂ ਮੈਨੂੰ ਜੋ ਕੋਈ ਮੈਂ ਨਿਰਗੁਣ ਆਰੇ ਕੋਪਣ ਨਹੀਂ ਆਪੇ ਦਰਸਉਂ ਜੋਈ ਦਰਸ ਪਿਆ ਮਹਿਰਾਮ ਤੋਈ ਸਤਿਗੁਰ ਸੱਜਣ ਤੇ ਆ ਨਾਨਕ ਨਾਮੁ ਮਿਲੈ ਕਾ ਜੀਵਾ